ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਨਵੀਨ ਕੁਮਾਰ। ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਸੁਪਰੀਮ ਕੋਰਟ ਦੇ ਚੀਫ ਜਸਟਿਸ D Y Chandrachud ਪਹੁੰਚ ਰਹੇ ਨੇ ਔਰ ਉਸ ਮੌਕੇ ਤੇ ਉਹਨਾਂ ਦੇ ਨਾਲ ਸੀਐਮ ਭਗਵੰਤ ਮਾਨ ਵੀ ਮੌਜੂਦ ਰਹਿਣਗੇ। ਅੱਜ ਸ਼ਾਮ ਚਾਰ ਵਜੇ ਦਾ ਇਹ ਪ੍ਰੋਗਰਾਮ ਹੈ ਔਰ ਦੱਸ ਦਈਏ ਕਿ dy chandrachud ਇਸ ਸਮੇਂ ਚੰਡੀਗੜ੍ਹ ਦੇ ਵਿੱਚ ਮੌਜੂਦ ਨੇ, ਜਿੱਥੇ ਸੈਂਤੀਵੀਂ ਕਨਵੈਨਸ਼ਨ ਚੱਲ ਰਹੀ ਹੈ ਪੀਜੀਆਈ ਦੀ, ਔਰ ਉਸ ਤੋਂ ਬਾਅਦ ਉਹ ਪੰਜਾਬ ਆਉਣਗੇ, ਇੱਧਰ ਆਉਣਗੇ ਔਰ ਉਸ ਤੋਂ ਬਾਅਦ ਉਹ ਦਰਬਾਰ ਸਾਹਿਬ ਪਹੁੰਚਣਗੇ। ਸਾਡੇ ਸਹਿਯੋਗੀ ਸਾਡੇ ਨਾਲ ਪਰਵਿੰਦਰ ਪਰਵਿੰਦਰ ਬਰਿਆਣਾ ਜੁੜੇ ਹੋਏ ਨੇ। ਬਰਿਆਣਾ ਸਾਹਿਬ, ਚੀਫ ਜਸਟਿਸ ਬਣਨ ਤੋਂ ਪਹਿਲਾਂ ਤੋਂ ਬਾਅਦ ਪਹਿਲੀ ਵਾਰ dy chandrachud ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਆ ਰਹੇ ਨੇ, ਇਹਦੇ ਬਾਰੇ ਹੋਰ ਕੀ ਅਪਡੇਟ ਹੈ?
ਦੇਖੋ, ਇਹ ਇੱਕ ਵੱਡੀ ਘਟਨਾ ਦੇ ਤੌਰ ਦੇ ਉੱਤੇ ਆਪਾਂ ਦੇਖ ਸਕਦੇ ਹਾਂ ਇਸ ਨੂੰ, ਕਿਉਂਕਿ ਇੱਕ ਤਾਂ ਉਹ ਸੁਪਰੀਮ ਕੋਰਟ ਦੇ ਚੀਫ ਜਸਟਿਸ dy chandrachud ਜਿਹੜੇ ਨੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ, ਔਰ ਦੂਸਰਾ ਇੱਕ ਉਹਨਾਂ ਦਾ ਆਪਣਾ ਰੁਤਬਾ ਆ ਇੱਕ ਜੱਜਸ ਦੇ ਤੌਰ ਦੇ ਉੱਤੇ ਵੀ, ਐਜ਼ ਏ ਚੀਫ ਜਸਟਿਸ ਉਹਨਾਂ ਨੂੰ ਉਹਨਾਂ ਦਾ ਜਿਹੜਾ ਕਾਰਜਕਾਲ ਆ ਉਹ ਬੜਾ ਵਧੀਆ ਮੰਨਿਆ ਜਾ ਰਿਹਾ ਕਿ ਬੜੇ ਅਹਿਮ ਫੈਸਲੇ ਔਰ ਬੜੇ ਨਿਧੜਕ ਹੋ ਕੇ ਉਹਨਾਂ ਨੇ ਫੈਸਲੇ ਲੈ ਰਹੇ ਨੇ। ਔਰ ਇਸ ਤਰ੍ਹਾਂ ਦੇ ਚੀਫ ਜਸਟਿਸ ਜਦੋਂ ਪੰਜਾਬ ਆਉਂਦੇ ਨੇ ਤੇ ਖਾਸ ਕਰਕੇ ਪੰਜਾਬੀਆਂ ਵਾਸਤੇ ਤੇ ਦਰਬਾਰ ਸਾਹਿਬ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਵਾਸਤੇ ਵੱਡੀ ਗੱਲ ਆ। ਉਹ ਚਾਰ ਵਜੇ ਜਿਹੜਾ ਆ ਉਹ ਇੱਥੇ ਮੱਥਾ ਟੇਕਣ ਆਉਣਗੇ। ਨਾਲ ਉਹਨਾਂ ਦੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਆ ਉਹ ਨਾਲ ਹੋਣਗੇ। ਨਾਲ ਸ਼੍ਰੋਮਣੀ ਕਮੇਟੀ ਬਕਾਇਦਾ ਤੌਰ ਤੇ ਤਿਆਰੀਆਂ ਕਰ ਰਹੀ ਆ ਔਰ ਸ਼੍ਰੋਮਣੀ ਕਮੇਟੀ ਨੇ ਇਸ ਸੰਬੰਧੀ ਇੱਕ ਪ੍ਰੈਸ ਰਿਲੀਜ਼ ਵੀ ਜਾਰੀ ਕੀਤੀ ਆ ਔਰ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਿਹੜੇ ਉਹਨਾਂ ਦੇ ਨਾਲ All India Institute of Medical Sciences Jodhpur ਤੋਂ ਵੀ ਜਿਹੜੇ ਆ ਉਹ ਆ ਰਹੇ ਨੇ ਕੁਛ ਲੋਕ ਉਹਨਾਂ ਦੇ ਨਾਲ।
ਜੀ ਜੀ
ਤੇ ਉਸ ਤੋਂ ਬਾਅਦ ਦਰਬਾਰ ਸਾਹਿਬ ਉਹਨਾਂ ਲਈ ਜਿਹੜਾ ਆ ਵਿਸ਼ੇਸ਼ ਇੰਤਜ਼ਾਮ ਕੀਤੇ ਗਏ ਨੇ, ਜਿੱਥੇ ਉਹ ਆਪਣਾ ਸ਼ਰਧਾ ਦੇ ਤੌਰ ਦੇ ਉੱਤੇ ਉਹ ਮੱਥਾ ਟੇਕਣਗੇ ਔਰ ਸਾਰਾ ਤੇ ਦਰਗਾਹ ਦਰਬਾਰ ਸਾਹਿਬ ਦੀਆਂ ਪਰਿਕਰਮਾ ਕਰਨਗੇ ਤੇ ਨਾਲ ਸ਼੍ਰੋਮਣੀ ਕਮੇਟੀ ਦੇ ਸਾਰੇ ਜਿਹੜੇ ਪ੍ਰਬੰਧਕ ਨੇ ਉਹ ਨਾਲ ਹੋਣਗੇ। ਇਹ ਵੀ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਸ਼ਾਇਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਮੌਕੇ ਤੇ ਹੋਣਗੇ ਔਰ ਉਹਨਾਂ ਦੇ ਜਿਹੜਾ ਕਿ ਆਮ ਤੌਰ ਦੇ ਉੱਤੇ ਸਰੋਪਾ ਦਿੱਤਾ ਜਾਂਦਾ ਹੈ, ਸਰੋਪਾ ਦਿੱਤਾ ਜਾਏਗਾ।
ਜੀ
ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਆ ਦਰਬਾਰ ਸਾਹਿਬ ਦਾ ਇੱਕ ਮਾਡਲ ਭੇਂਟ ਕੀਤਾ ਜਾਏਗਾ।
ਜੀ ਜੀ
ਔਰ ਉਸ ਤੋਂ ਬਾਅਦ ਇਹ ਦੇਖਿਆ ਦੇਖਣ ਵਾਲੀ ਗੱਲ ਹੋਏਗੀ ਕਿ ਜਿਹੜੀ ਵਿਜ਼ਟਰ ਬੁੱਕ ਦੇ ਉੱਤੇ ਉਹ ਕੀ ਲਿਖ ਕੇ ਜਾਂਦੇ ਨੇ, ਕਿਉਂਕਿ ਉਹਨਾਂ ਦੀ ਸ਼ਰਧਾ ਜਿਹੜੀ ਆ ਦਰਬਾਰ ਸਾਹਿਬ ਦੇ ਵਿੱਚ ਪਹਿਲਾਂ ਵੀ ਬਹੁਤ ਸੀਗੀ ਔਰ ਉਸ ਤੋਂ ਇੰਡੀਆ ਦੇ ਚੀਫ ਜਸਟਿਸ ਬਣਨ ਤੋਂ ਬਾਅਦ ਉਹ ਪਹਿਲੀ ਵਾਰੀ ਜਿਹੜਾ ਦਰਬਾਰ ਸਾਹਿਬ ਆ ਰਹੇ ਨੇ, ਪੰਜਾਬ ਵਾਸਤੇ ਬੜੀ ਵੱਡੀ ਗੱਲ ਆ।
ਜੀ ਜੀ
ਉਹ ਜੱਜਸ ਨਾਲ ਵੀ ਜਿਹੜਾ ਇੰਟਰੈਕਸ਼ਨ ਕਰਨਗੇ ਤੇ ਉਸ ਦੇ ਦੌਰਾਨ ਜਿਹੜਾ ਆ ਪੰਜਾਬ ਦੇ ਜਿਹੜੇ ਜੁਡੀਸ਼ਰੀ ਨਾਲ ਸੰਬੰਧਿਤ ਨੇ, ਹਾਈ ਕੋਰਟ ਦੇ ਜੱਜਸ ਹੋਣਗੇ ਔਰ ਉਹ ਬਕਾਇਦਾ ਤੌਰ ਤੇ ਇਹਦਾ ਵੀ ਜਾਇਜ਼ਾ ਲੈਣਗੇ।
ਜੀ
ਜੀ।
ਪੰਜਾਬ ਦੇ ਬਹੁਤ ਸਾਰੇ ਐਸੇ ਮੁੱਦੇ ਨੇ ਜਿਨ੍ਹਾਂ ਦੇ ਉੱਪਰ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਵੀ ਚੱਲਦੀ ਹੈ, ਜਾਂ ਬਹੁਤ ਸਾਰੇ ਐਸੇ ਮੁੱਦੇ ਨੇ ਜਿਹੜੇ ਆਉਣ ਵਾਲੇ ਸਮੇਂ 'ਚ ਸੁਪਰੀਮ ਕੋਰਟ ਜਾ ਸਕਦੇ ਨੇ, ਕਿ ਜਦੋਂ ਸੀਐਮ ਭਗਵੰਤ ਮਾਨ ਉਹਨਾਂ ਦੇ ਨਾਲ ਮੌਜੂਦ ਹੋਣਗੇ, ਕੁਝ ਆਪਸੀ ਤਾਲਮੇਲ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਜਾਏਗੀ, ਵੀ ਮਾਮਲਿਆਂ ਤੇ ਚਰਚਾ ਵੀ ਕੀਤੀ ਜਾ ਸਕਦੀ ਹੈ ਇਸ ਤੋਂ ਬਾਅਦ?
ਨਹੀਂ, ਇਸ ਤਰ੍ਹਾਂ ਦਾ ਪ੍ਰੋਟੋਕਾਲ ਕੋਈ ਨਹੀਂ ਹੈ, ਨਾ ਹੀ ਮੇਰਾ ਖਿਆਲ ਸੀਐਮ ਸਾਹਿਬ ਅਜਿਹੀ ਕੋਈ ਗੱਲ ਕਰ ਸਕਦੇ ਨੇ, ਨਾ ਹੀ ਚੀਫ ਜਸਟਿਸ ਇਸ ਮੁੱਦੇ ਤੇ ਗੱਲ ਕਰਨਗੇ।
ਜੀ ਜੀ
ਉਹ ਸਿਰਫ ਜਿਹੜੀਆਂ ਆਮ ਜਿਹੜੀਆਂ ਪੰਜਾਬ ਬਾਰੇ ਗੱਲ ਕਰ ਸਕਦੇ ਨੇ, ਪੰਜਾਬ ਦੇ ਸੱਭਿਆਚਾਰ ਬਾਰੇ ਗੱਲ ਕਰ ਸਕਦੇ ਨੇ, ਦਰਬਾਰ ਸਾਹਿਬ ਬਾਰੇ ਗੱਲ ਕਰ ਸਕਦੇ।
ਜੀ ਜੀ ਜੀ
ਕਿਸੇ ਵੀ ਸੁਪਰੀਮ ਕੋਰਟ ਵਿੱਚ ਚੱਲਦੇ ਕੇਸ ਬਾਰੇ ਕੋਈ ਡਿਸਕਸ ਨਹੀਂ ਕਰਨਗੇ। ਜੇ ਕੋਈ ਡਿਸਕਸ ਕਰਨਾ ਵੀ ਚਾਹੇ ਤੇ ਉਹ ਜਵਾਬ ਦੇ ਦੇਣਗੇ ਕਿ ਇਹ ਕਿਉਂਕਿ ਕੋਰਟ ਦਾ ਮਾਮਲਾ ਆ, ਇਹ ਕੋਰਟ ਦੇ ਵਿੱਚ ਹੀ ਸੁਣਵਾਇਆ ਜਾਏਗਾ।
ਹੂੰ ਹੂੰ ਜੀ ਜੀ
ਉਹ ਇੱਕ ਆਮ, ਬੇਸ਼ੱਕ ਉਹ ਜਿਹੜਾ ਕੀ ਕਹਿੰਦੇ ਆ ਚੀਫ ਜਸਟਿਸ ਨੇ, ਲੇਕਿਨ ਜਦੋਂ ਦਰਬਾਰ ਸਾਹਿਬ ਆਉਣਗੇ ਤਾਂ ਉਦੋਂ ਉਹ ਸਾਰਾ ਕੁਝ ਭੁੱਲ ਕੇ ਜਿਹੜਾ ਸ਼ਰਧਾਲੂ ਦੇ ਤੌਰ ਤੇ ਆ ਰਹੇ ਨੇ।
ਸ਼ਰਧਾਲੂ ਦੇ ਤੌਰ ਤੇ ਆ ਰਹੇ ਨੇ। ਬਿਲਕੁਲ।
ਪ੍ਰੋਟੋਕਾਲ ਮੁਤਾਬਕ ਕੋਈ ਵੀ ਜੱਜ ਜਿਹੜਾ ਆ, ਚਾਹੇ ਇਹ ਤਾਂ ਚਲੋ ਚੀਫ ਜਸਟਿਸ ਨੇ, ਚਾਹੇ Punjab and Haryana high court ਦਾ ਵੀ ਕੋਈ ਜੱਜ ਆਉਂਦਾ ਆ ਤੇ ਉਹ ਇਸ ਤਰ੍ਹਾਂ ਦਾ ਕੋਈ ਵੀ ਗੱਲ ਨਹੀਂ ਕਰਦੇ ਹੈ। ਉਹ ਆਪਣੇ ਆਪ ਨੂੰ ਬਹੁਤ ਸੀਮਤ ਜਿਹੜਾ ਆ। ਇਹਨਾਂ ਇੱਕ ਇੱਕ ਗੱਲ ਹੋਰ ਜਿਹੜੀ ਆ ਸਾਰੇ ਜਿਹੜੇ ਦਰਸ਼ਕਾਂ ਨੂੰ ਪਤਾ ਹੋਣੀ ਚਾਹੀਦੀ ਹੈ ਕਿ ਜੱਜਸ ਵਾਸਤੇ ਇੱਕ ਪ੍ਰੋਟੋਕਾਲ ਹੁੰਦਾ ਵੀ ਉਹਨਾਂ ਨੇ ਕਿਸ ਦਾਇਰੇ ਦੇ ਵਿੱਚ ਰਹਿਣਾ, ਕਿਹਨਾਂ ਨੂੰ ਮਿਲਣਾ, ਇਹ ਸਾਰਾ ਕੁਝ ਪਹਿਲਾਂ ਨਿਸ਼ਚਿਤ ਹੁੰਦਾ ਆ।
ਹੂੰ ਜੀ ਜੀ
ਹਰ ਕੋਈ ਬੰਦਾ ਜਿਹੜਾ ਆ ਉਹ ਚਾਹੁੰਦੇ ਹੋਏ ਵੀ ਕਿਸੇ ਦਾ ਵਾ ਆਪਣਾ ਹੱਥ ਨਹੀਂ ਵਧਾ ਸਕਦੇ। ਸੋ ਇਹ ਉਹਨਾਂ ਨੂੰ ਆਪਣੇ ਪ੍ਰੋਟੋਕਾਲ ਦੇ ਵਿੱਚ ਹੀ ਰਹਿਣਾ ਪਏਗਾ ਤੇ ਨਾ ਹੀ ਕਿਸੇ ਕੇਸ ਬਾਰੇ ਉਹ ਗੱਲ ਕਰ ਸਕਦੇ ਆ, ਨਾ ਹੀ ਕੀਤੀ ਜਾਏਗੀ। ਜੀ।
ਜੀ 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 ਤਮਾਮ ਜਾਣਕਾਰੀ ਲਈ ਧੰਨਵਾਦ। ਸੋ ਸਾਡੇ ਸਹਿਯੋਗੀ ਪਰਵਿੰਦਰ ਬਰਿਆਣਾ ਸਾਡੇ ਨਾਲ ਜੁੜੇ ਸੀ, ਜਿਨ੍ਹਾਂ ਨੇ ਦੱਸਿਆ ਕਿ ਚਾਰ ਵਜੇ ਦਾ ਅੱਜ ਇਹ ਪ੍ਰੋਗਰਾਮ ਹੈ, ਜਿੱਥੇ ਕਿ ਨਤਮਸਤਕ ਹੋਣ ਦੇ ਲਈ ਸੁਪਰੀਮ ਕੋਰਟ ਆਫ ਇੰਡੀਆ ਦੇ chief justice D Y Chandrachud ਪਹੁੰਚ ਰਹੇ ਨੇ। ਉਹਨਾਂ ਦੇ ਨਾਲ ਸੀਐਮ ਭਗਵੰਤ ਮਾਨ ਵੀ ਵਿਸ਼ੇਸ਼ ਰੂਪ ਦੇ ਵਿੱਚ ਮੌਜੂਦ ਰਹਿਣਗੇ। ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਨਵੀਨ ਕੁਮਾਰ। ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਸੁਪਰੀਮ ਕੋਰਟ ਦੇ ਚੀਫ ਜਸਟਿਸ D Y Chandrachud ਪਹੁੰਚ ਰਹੇ ਨੇ ਔਰ ਉਸ ਮੌਕੇ ਤੇ ਉਹਨਾਂ ਦੇ ਨਾਲ ਸੀਐਮ ਭਗਵੰਤ ਮਾਨ ਵੀ ਮੌਜੂਦ ਰਹਿਣਗੇ। ਅੱਜ ਸ਼ਾਮ ਚਾਰ ਵਜੇ ਦਾ ਇਹ ਪ੍ਰੋਗਰਾਮ ਹੈ ਔਰ ਦੱਸ ਦਈਏ ਕਿ dy chandrachud ਇਸ ਸਮੇਂ ਚੰਡੀਗੜ੍ਹ ਦੇ ਵਿੱਚ ਮੌਜੂਦ ਨੇ, ਜਿੱਥੇ ਸੈਂਤੀਵੀਂ ਕਨਵੈਨਸ਼ਨ ਚੱਲ ਰਹੀ ਹੈ ਪੀਜੀਆਈ ਦੀ, ਔਰ ਉਸ ਤੋਂ ਬਾਅਦ ਉਹ ਪੰਜਾਬ ਆਉਣਗੇ, ਇੱਧਰ ਆਉਣਗੇ ਔਰ ਉਸ ਤੋਂ ਬਾਅਦ ਉਹ ਦਰਬਾਰ ਸਾਹਿਬ ਪਹੁੰਚਣਗੇ। ਸਾਡੇ ਸਹਿਯੋਗੀ ਸਾਡੇ ਨਾਲ ਪਰਵਿੰਦਰ ਪਰਵਿੰਦਰ ਬਰਿਆਣਾ ਜੁੜੇ ਹੋਏ ਨੇ। ਬਰਿਆਣਾ ਸਾਹਿਬ, ਚੀਫ ਜਸਟਿਸ ਬਣਨ ਤੋਂ ਪਹਿਲਾਂ ਤੋਂ ਬਾਅਦ ਪਹਿਲੀ ਵਾਰ dy chandrachud Darbar Sahib ਨਤਮਸਤਕ ਹੋਣ ਦੇ ਲਈ ਆ ਰਹੇ ਨੇ। ਇਹਦੇ ਬਾਰੇ ਹੋਰ ਕੀ ਅਪਡੇਟ ਹੈ?
ਦੇਖੋ, ਇਹ ਇੱਕ ਵੱਡੀ ਘਟਨਾ ਦੇ ਤੌਰ ਦੇ ਉੱਤੇ ਆਪਾਂ ਦੇਖ ਸਕਦੇ ਹਾਂ ਇਸ ਨੂੰ, ਕਿਉਂਕਿ ਇੱਕ ਤਾਂ ਉਹ ਸੁਪਰੀਮ ਕੋਰਟ ਦੇ ਚੀਫ ਜਸਟਿਸ D Y chandrachud ਜਿਹੜੇ ਨੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ, ਔਰ ਦੂਸਰਾ ਇੱਕ ਉਹਨਾਂ ਦਾ ਆਪਣਾ ਰੁਤਬਾ ਆ ਇੱਕ ਜੱਜਸ ਦੇ ਤੌਰ ਦੇ ਉੱਤੇ ਵੀ, ਐਜ਼ ਏ ਚੀਫ ਜਸਟਿਸ ਉਹਨਾਂ ਨੂੰ ਉਹਨਾਂ ਦਾ ਜਿਹੜਾ ਕਾਰਜਕਾਲ ਆ ਉਹ ਬੜਾ ਵਧੀਆ ਮੰਨਿਆ ਜਾ ਰਿਹਾ ਕਿ ਬੜੇ ਅਹਿਮ ਫੈਸਲੇ ਔਰ ਬੜੇ ਨਿਧੜਕ ਹੋ ਕੇ ਉਹਨਾਂ ਨੇ ਫੈਸਲੇ ਲੈ ਰਹੇ ਨੇ। ਔਰ ਇਸ ਤਰ੍ਹਾਂ ਦੇ ਚੀਫ ਜਸਟਿਸ ਜਦੋਂ ਪੰਜਾਬ ਆਉਂਦੇ ਨੇ ਤੇ ਖਾਸ ਕਰਕੇ ਪੰਜਾਬੀਆਂ ਵਾਸਤੇ ਤੇ ਦਰਬਾਰ ਸਾਹਿਬ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਵਾਸਤੇ ਵੱਡੀ ਗੱਲ ਆ। ਉਹ ਚਾਰ ਵਜੇ ਜਿਹੜਾ ਆ ਉਹ ਇੱਥੇ ਮੱਥਾ ਟੇਕਣ ਆਉਣਗੇ। ਨਾਲ ਉਹਨਾਂ ਦੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਆ ਉਹ ਨਾਲ ਹੋਣਗੇ। ਨਾਲ ਸ਼੍ਰੋਮਣੀ ਕਮੇਟੀ ਬਕਾਇਦਾ ਤੌਰ ਤੇ ਤਿਆਰੀਆਂ ਕਰ ਰਹੀ ਆ ਔਰ ਸ਼੍ਰੋਮਣੀ ਕਮੇਟੀ ਨੇ ਇਸ ਸੰਬੰਧੀ ਇੱਕ ਪ੍ਰੈਸ ਰਿਲੀਜ਼ ਵੀ ਜਾਰੀ ਕੀਤੀ ਆ, ਔਰ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਿਹੜੇ ਉਹਨਾਂ ਦੇ ਨਾਲ All India Institute of Medical Sciences Jodhpur ਤੋਂ ਵੀ ਜਿਹੜੇ ਆ ਉਹ ਆ ਰਹੇ ਨੇ ਕੁਛ ਲੋਕ ਉਹਨਾਂ ਦੇ ਨਾਲ।
ਜੀ ਜੀ
ਤੇ ਉਸ ਤੋਂ ਬਾਅਦ ਦਰਬਾਰ ਸਾਹਿਬ ਉਹਨਾਂ ਲਈ ਜਿਹੜਾ ਆ ਵਿਸ਼ੇਸ਼ ਇੰਤਜ਼ਾਮ ਕੀਤੇ ਗਏ ਨੇ, ਜਿੱਥੇ ਉਹ ਆਪਣਾ ਸ਼ਰਧਾ ਦੇ ਤੌਰ ਦੇ ਉੱਤੇ ਉਹ ਮੱਥਾ ਟੇਕਣਗੇ ਔਰ ਸਾਰਾ ਤੇ ਦਰਗਾਹ ਦਰਬਾਰ ਸਾਹਿਬ ਦੀਆਂ ਪਰਿਕਰਮਾ ਕਰਨਗੇ ਤੇ ਨਾਲ ਸ਼੍ਰੋਮਣੀ ਕਮੇਟੀ ਦੇ ਸਾਰੇ ਜਿਹੜੇ ਪ੍ਰਬੰਧਕ ਨੇ ਉਹ ਨਾਲ ਹੋਣਗੇ। ਇਹ ਵੀ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਸ਼ਾਇਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਮੌਕੇ ਤੇ ਹੋਣਗੇ ਔਰ ਉਹਨਾਂ ਦੇ ਜਿਹੜਾ ਕਿ ਆਮ ਤੌਰ ਦੇ ਉੱਤੇ ਸਰੋਪਾ ਦਿੱਤਾ ਜਾਂਦਾ ਹੈ, ਸਰੋਪਾ ਦਿੱਤਾ ਜਾਏਗਾ।
ਜੀ।
ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਆ ਦਰਬਾਰ ਸਾਹਿਬ ਦਾ ਇੱਕ ਮਾਡਲ ਭੇਂਟ ਕੀਤਾ ਜਾਏਗਾ।
ਜੀ ਜੀ
ਔਰ ਉਸ ਤੋਂ ਬਾਅਦ ਇਹ ਦੇਖਿਆ ਦੇਖਣ ਵਾਲੀ ਗੱਲ ਹੋਏਗੀ ਕਿ ਜਿਹੜੀ ਵਿਜ਼ਟਰ ਬੁੱਕ ਦੇ ਉੱਤੇ ਉਹ ਕੀ ਲਿਖ ਕੇ ਜਾਂਦੇ ਨੇ, ਕਿਉਂਕਿ ਉਹਨਾਂ ਦੀ ਸ਼ਰਧਾ ਜਿਹੜੀ ਆ ਦਰਬਾਰ ਸਾਹਿਬ ਦੇ ਵਿੱਚ ਪਹਿਲਾਂ ਵੀ ਬਹੁਤ ਸੀਗੀ ਔਰ ਉਸ ਤੋਂ ਇੰਡੀਆ ਦੇ ਚੀਫ ਜਸਟਿਸ ਬਣਨ ਤੋਂ ਬਾਅਦ ਉਹ ਪਹਿਲੀ ਵਾਰੀ ਜਿਹੜਾ ਦਰਬਾਰ ਸਾਹਿਬ ਆ ਰਹੇ ਨੇ, ਪੰਜਾਬ ਵਾਸਤੇ ਬੜੀ ਵੱਡੀ ਗੱਲ ਆ।
ਜੀ ਜੀ
ਉਹ ਜੱਜਸ ਨਾਲ ਵੀ ਜਿਹੜਾ ਇੰਟਰੈਕਸ਼ਨ ਕਰਨਗੇ ਤੇ ਉਸ ਦੇ ਦੌਰਾਨ ਜਿਹੜਾ ਆ ਪੰਜਾਬ ਦੇ ਜਿਹੜੇ ਜੁਡੀਸ਼ਰੀ ਨਾਲ ਸੰਬੰਧਿਤ ਨੇ, ਹਾਈ ਕੋਰਟ ਦੇ ਜੱਜਸ ਹੋਣਗੇ ਔਰ ਉਹ ਬਕਾਇਦਾ ਤੌਰ ਤੇ ਇਹਦਾ ਵੀ ਜਾਇਜ਼ਾ ਲੈਣਗੇ।
ਜੀ
ਜੀ
ਪੰਜਾਬ ਦੇ ਬਹੁਤ ਸਾਰੇ ਐਸੇ ਮੁੱਦੇ ਨੇ ਜਿਨ੍ਹਾਂ ਦੇ ਉੱਪਰ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਵੀ ਚੱਲਦੀ ਹੈ, ਜਾਂ ਬਹੁਤ ਸਾਰੇ ਐਸੇ ਮੁੱਦੇ ਨੇ ਜਿਹੜੇ ਆਉਣ ਵਾਲੇ ਸਮੇਂ 'ਚ ਸੁਪਰੀਮ ਕੋਰਟ ਜਾ ਸਕਦੇ ਨੇ, ਕਿ ਜਦੋਂ ਸੀਐਮ ਭਗਵੰਤ ਮਾਨ ਉਹਨਾਂ ਦੇ ਨਾਲ ਮੌਜੂਦ ਹੋਣਗੇ, ਕੁਝ ਆਪਸੀ ਤਾਲਮੇਲ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਜਾਏਗੀ, ਵੀ ਮਾਮਲਿਆਂ ਤੇ ਚਰਚਾ ਵੀ ਕੀਤੀ ਜਾ ਸਕਦੀ ਹੈ ਇਸ ਤੋਂ ਬਾਅਦ?
ਨਹੀਂ, ਇਸ ਤਰ੍ਹਾਂ ਦਾ ਪ੍ਰੋਟੋਕਾਲ ਕੋਈ ਨਹੀਂ ਹੈ, ਨਾ ਹੀ ਮੇਰਾ ਖਿਆਲ ਸੀਐਮ ਸਾਹਿਬ ਅਜਿਹੀ ਕੋਈ ਗੱਲ ਕਰ ਸਕਦੇ ਨੇ, ਨਾ ਹੀ ਚੀਫ ਜਸਟਿਸ ਇਸ ਮੁੱਦੇ ਤੇ ਗੱਲ ਕਰਨਗੇ।
ਜੀ
ਉਹ ਸਿਰਫ ਜਿਹੜੀਆਂ ਆਮ ਜਿਹੜੀਆਂ ਪੰਜਾਬ ਬਾਰੇ ਗੱਲ ਕਰ ਸਕਦੇ ਨੇ, ਪੰਜਾਬ ਦੇ ਸੱਭਿਆਚਾਰ ਬਾਰੇ ਗੱਲ ਕਰ ਸਕਦੇ ਨੇ, ਦਰਬਾਰ ਸਾਹਿਬ ਬਾਰੇ ਗੱਲ ਕਰ ਸਕਦੇ।
ਜੀ ਜੀ ਜੀ
ਕਿਸੇ ਵੀ ਸੁਪਰੀਮ ਕੋਰਟ ਵਿੱਚ ਚੱਲਦੇ ਕੇਸ ਬਾਰੇ ਕੋਈ ਡਿਸਕਸ ਨਹੀਂ ਕਰਨਗੇ। ਜੇ ਕੋਈ ਡਿਸਕਸ ਕਰਨਾ ਵੀ ਚਾਹੇ ਤੇ ਉਹ ਜਵਾਬ ਦੇ ਦੇਣਗੇ ਕਿ ਇਹ ਕਿਉਂਕਿ ਕੋਰਟ ਦਾ ਮਾਮਲਾ ਆ, ਇਹ ਕੋਰਟ ਦੇ ਵਿੱਚ ਹੀ ਸੁਣਵਾਇਆ ਜਾਏਗਾ।
ਹੂੰ ਹੂੰ ਜੀ ਜੀ
ਉਹ ਇੱਕ ਆਮ ਬੇਸ਼ੱਕ ਉਹ ਜਿਹੜਾ ਕੀ ਕਹਿੰਦੇ ਆ ਚੀਫ ਜਸਟਿਸ ਨੇ, ਲੇਕਿਨ ਜਦੋਂ ਦਰਬਾਰ ਸਾਹਿਬ ਆਉਣਗੇ ਤਾਂ ਉਦੋਂ ਉਹ ਸਾਰਾ ਕੁਝ ਭੁੱਲ ਕੇ ਜਿਹੜਾ ਸ਼ਰਧਾਲੂ ਦੇ ਤੌਰ ਤੇ ਆ ਰਹੇ ਨੇ।
ਸ਼ਰਧਾਲੂ ਦੇ ਤੌਰ ਤੇ ਆ ਰਹੇ ਨੇ। ਬਿਲਕੁਲ।
ਪ੍ਰੋਟੋਕਾਲ ਮੁਤਾਬਕ ਕੋਈ ਵੀ ਜੱਜ ਜਿਹੜਾ ਆ, ਚਾਹੇ ਇਹ ਤਾਂ ਚਲੋ ਚੀਫ ਜਸਟਿਸ ਨੇ, ਚਾਹੇ Punjab and Haryana high court ਦਾ ਵੀ ਕੋਈ ਜੱਜ ਆਉਂਦਾ ਆ ਤੇ ਉਹ ਇਸ ਤਰ੍ਹਾਂ ਦਾ ਕੋਈ ਵੀ ਗੱਲ ਨਹੀਂ ਕਰਦੇ ਹੈ। ਉਹ ਆਪਣੇ ਆਪ ਨੂੰ ਬਹੁਤ ਸੀਮਤ ਜਿਹੜਾ ਆ ਇਹਨਾਂ।
ਹੂੰ
ਇੱਕ ਇੱਕ ਗੱਲ ਹੋਰ ਜਿਹੜੀ ਆ ਸਾਰੇ ਜਿਹੜੇ ਦਰਸ਼ਕਾਂ ਨੂੰ ਪਤਾ ਹੋਣੀ ਚਾਹੀਦੀ ਹੈ ਕਿ ਜੱਜਸ ਵਾਸਤੇ ਇੱਕ ਪ੍ਰੋਟੋਕਾਲ ਹੁੰਦਾ ਵੀ ਉਹਨਾਂ ਨੇ ਕਿਸ ਦਾਇਰੇ ਦੇ ਵਿੱਚ ਰਹਿਣਾ, ਕਿਹਨਾਂ ਨੂੰ ਮਿਲਣਾ, ਇਹ ਸਾਰਾ ਕੁਝ ਪਹਿਲਾਂ ਨਿਸ਼ਚਿਤ ਹੁੰਦਾ ਆ।
ਜੀ ਜੀ
ਹਰ ਕੋਈ ਬੰਦਾ ਜਿਹੜਾ ਆ ਉਹ ਚਾਹੁੰਦੇ ਹੋਏ ਵੀ ਕਿਸੇ ਵਾਲਾ ਆਪਣਾ ਹੱਥ ਨਹੀਂ ਵਧਾ ਸਕਦੇ। ਸੋ ਇਹ ਉਹਨਾਂ ਨੂੰ ਆਪਣੇ ਪ੍ਰੋਟੋਕਾਲ ਦੇ ਵਿੱਚ ਹੀ ਰਹਿਣਾ ਪਏਗਾ ਤੇ ਨਾ ਹੀ ਕਿਸੇ ਕੇਸ ਬਾਰੇ ਉਹ ਗੱਲ ਕਰ ਸਕਦੇ ਆ, ਨਾ ਹੀ ਕੀਤੀ ਜਾਏਗੀ। ਜੀ।
ਜੀ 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 ਤਮਾਮ ਜਾਣਕਾਰੀ ਲਈ ਧੰਨਵਾਦ। ਸੋ ਸਾਡੇ ਸਹਿਯੋਗੀ ਪਰਵਿੰਦਰ ਬਰਿਆਣਾ ਸਾਡੇ ਨਾਲ ਜੁੜੇ ਸੀ, ਜਿਨ੍ਹਾਂ ਨੇ ਦੱਸਿਆ ਕਿ ਚਾਰ ਵਜੇ ਦਾ ਅੱਜ ਇਹ ਪ੍ਰੋਗਰਾਮ ਹੈ, ਜਿੱਥੇ ਕਿ ਨਤਮਸਤਕ ਹੋਣ ਦੇ ਲਈ ਸੁਪਰੀਮ ਕੋਰਟ ਆਫ ਇੰਡੀਆ ਦੇ chief justice D Y Chandrachud ਪਹੁੰਚ ਰਹੇ ਨੇ। ਉਹਨਾਂ ਦੇ ਨਾਲ ਸੀਐਮ ਭਗਵੰਤ ਮਾਨ ਵੀ ਵਿਸ਼ੇਸ਼ ਰੂਪ ਦੇ ਵਿੱਚ ਮੌਜੂਦ ਰਹਿਣਗੇ। ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਨਵੀਨ ਕੁਮਾਰ। ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਸੁਪਰੀਮ ਕੋਰਟ ਦੇ ਚੀਫ ਜਸਟਿਸ D Y Chandrachud ਪਹੁੰਚ ਰਹੇ ਨੇ ਔਰ ਉਸ ਮੌਕੇ ਤੇ ਉਹਨਾਂ ਦੇ ਨਾਲ ਸੀਐਮ ਭਗਵੰਤ ਮਾਨ ਵੀ ਮੌਜੂਦ ਰਹਿਣਗੇ। ਅੱਜ ਸ਼ਾਮ ਚਾਰ ਵਜੇ ਦਾ ਇਹ ਪ੍ਰੋਗਰਾਮ ਹੈ ਔਰ ਦੱਸ ਦਈਏ ਕਿ dy chandrachud ਇਸ ਸਮੇਂ ਚੰਡੀਗੜ੍ਹ ਦੇ ਵਿੱਚ ਮੌਜੂਦ ਨੇ, ਜਿੱਥੇ ਸੈਂਤੀਵੀਂ ਕਨਵੈਨਸ਼ਨ ਚੱਲ ਰਹੀ ਹੈ ਪੀਜੀਆਈ ਦੀ, ਔਰ ਉਸ ਤੋਂ ਬਾਅਦ ਉਹ ਪੰਜਾਬ ਆਉਣਗੇ, ਇੱਧਰ ਆਉਣਗੇ ਔਰ ਉਸ ਤੋਂ ਬਾਅਦ ਉਹ ਦਰਬਾਰ ਸਾਹਿਬ ਪਹੁੰਚਣਗੇ। ਸਾਡੇ ਸਹਿਯੋਗੀ ਸਾਡੇ ਨਾਲ ਪਰਵਿੰਦਰ ਪਰਵਿੰਦਰ ਬਰਿਆਣਾ ਜੁੜੇ ਹੋਏ ਨੇ। ਬਰਿਆਣਾ ਸਾਹਿਬ, ਚੀਫ ਜਸਟਿਸ ਬਣਨ ਤੋਂ ਪਹਿਲਾਂ ਤੋਂ ਬਾਅਦ ਪਹਿਲੀ ਵਾਰ dy chandrachud ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਆ ਰਹੇ ਨੇ, ਇਹਦੇ ਬਾਰੇ ਹੋਰ ਕੀ ਅਪਡੇਟ ਹੈ?
ਦੇਖੋ, ਇਹ ਇੱਕ ਵੱਡੀ ਘਟਨਾ ਦੇ ਤੌਰ ਦੇ ਉੱਤੇ ਆਪਾਂ ਦੇਖ ਸਕਦੇ ਹਾਂ ਇਸ ਨੂੰ, ਕਿਉਂਕਿ ਇੱਕ ਤਾਂ ਉਹ ਸੁਪਰੀਮ ਕੋਰਟ ਦੇ ਚੀਫ ਜਸਟਿਸ dy chandrachud ਜਿਹੜੇ ਨੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ, ਔਰ ਦੂਸਰਾ ਇੱਕ ਉਹਨਾਂ ਦਾ ਆਪਣਾ ਰੁਤਬਾ ਆ ਇੱਕ ਜੱਜਸ ਦੇ ਤੌਰ ਦੇ ਉੱਤੇ ਵੀ, ਐਜ਼ ਏ ਚੀਫ ਜਸਟਿਸ ਉਹਨਾਂ ਨੂੰ ਉਹਨਾਂ ਦਾ ਜਿਹੜਾ ਕਾਰਜਕਾਲ ਆ ਉਹ ਬੜਾ ਵਧੀਆ ਮੰਨਿਆ ਜਾ ਰਿਹਾ ਕਿ ਬੜੇ ਅਹਿਮ ਫੈਸਲੇ ਔਰ ਬੜੇ ਨਿਧੜਕ ਹੋ ਕੇ ਉਹਨਾਂ ਨੇ ਫੈਸਲੇ ਲੈ ਰਹੇ ਨੇ। ਔਰ ਇਸ ਤਰ੍ਹਾਂ ਦੇ ਚੀਫ ਜਸਟਿਸ ਜਦੋਂ ਪੰਜਾਬ ਆਉਂਦੇ ਨੇ ਤੇ ਖਾਸ ਕਰਕੇ ਪੰਜਾਬੀਆਂ ਵਾਸਤੇ ਤੇ ਦਰਬਾਰ ਸਾਹਿਬ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਵਾਸਤੇ ਵੱਡੀ ਗੱਲ ਆ। ਉਹ ਚਾਰ ਵਜੇ ਜਿਹੜਾ ਆ ਉਹ ਇੱਥੇ ਮੱਥਾ ਟੇਕਣ ਆਉਣਗੇ। ਨਾਲ ਉਹਨਾਂ ਦੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਆ ਉਹ ਨਾਲ ਹੋਣਗੇ। ਨਾਲ ਸ਼੍ਰੋਮਣੀ ਕਮੇਟੀ ਬਕਾਇਦਾ ਤੌਰ ਤੇ ਤਿਆਰੀਆਂ ਕਰ ਰਹੀ ਆ, ਔਰ ਸ਼੍ਰੋਮਣੀ ਕਮੇਟੀ ਨੇ ਇਸ ਸੰਬੰਧੀ ਇੱਕ ਪ੍ਰੈਸ ਰਿਲੀਜ਼ ਵੀ ਜਾਰੀ ਕੀਤੀ ਆ, ਔਰ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਿਹੜੇ ਉਹਨਾਂ ਦੇ ਨਾਲ All India Institute of Medical Sciences Jodhpur ਤੋਂ ਵੀ ਜਿਹੜੇ ਆ ਉਹ ਆ ਰਹੇ ਨੇ ਕੁਛ ਲੋਕ ਉਹਨਾਂ ਦੇ ਨਾਲ।
ਜੀ ਜੀ
ਤੇ ਉਸ ਤੋਂ ਬਾਅਦ ਦਰਬਾਰ ਸਾਹਿਬ ਉਹਨਾਂ ਲਈ ਜਿਹੜਾ ਆ ਵਿਸ਼ੇਸ਼ ਇੰਤਜ਼ਾਮ ਕੀਤੇ ਗਏ ਨੇ, ਜਿੱਥੇ ਉਹ ਆਪਣਾ ਸ਼ਰਧਾ ਦੇ ਤੌਰ ਦੇ ਉੱਤੇ ਉਹ ਮੱਥਾ ਟੇਕਣਗੇ ਔਰ ਸਾਰਾ ਤੇ ਦਰਗਾਹ ਦਰਬਾਰ ਸਾਹਿਬ ਦੀਆਂ ਪਰਿਕਰਮਾ ਕਰਨਗੇ ਤੇ ਨਾਲ ਸ਼੍ਰੋਮਣੀ ਕਮੇਟੀ ਦੇ ਸਾਰੇ ਜਿਹੜੇ ਪ੍ਰਬੰਧਕ ਨੇ ਉਹ ਨਾਲ ਹੋਣਗੇ। ਇਹ ਵੀ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਸ਼ਾਇਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਮੌਕੇ ਤੇ ਹੋਣਗੇ ਔਰ ਉਹਨਾਂ ਦੇ ਜਿਹੜਾ ਕਿ ਆਮ ਤੌਰ ਦੇ ਉੱਤੇ ਸਰੋਪਾ ਦਿੱਤਾ ਜਾਂਦਾ ਹੈ, ਸਰੋਪਾ ਦਿੱਤਾ ਜਾਏਗਾ।
ਜੀ
ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਆ ਦਰਬਾਰ ਸਾਹਿਬ ਦਾ ਇੱਕ ਮਾਡਲ ਭੇਂਟ ਕੀਤਾ ਜਾਏਗਾ।
ਜੀ ਜੀ
ਔਰ ਉਸ ਤੋਂ ਬਾਅਦ ਇਹ ਦੇਖਿਆ ਦੇਖਣ ਵਾਲੀ ਗੱਲ ਹੋਏਗੀ ਕਿ ਜਿਹੜੀ ਵਿਜ਼ਟਰ ਬੁੱਕ ਦੇ ਉੱਤੇ ਉਹ ਕੀ ਲਿਖ ਕੇ ਜਾਂਦੇ ਨੇ, ਕਿਉਂਕਿ ਉਹਨਾਂ ਦੀ ਸ਼ਰਧਾ ਜਿਹੜੀ ਆ ਦਰਬਾਰ ਸਾਹਿਬ ਦੇ ਵਿੱਚ ਪਹਿਲਾਂ ਵੀ ਬਹੁਤ ਸੀਗੀ ਔਰ ਉਸ ਤੋਂ ਇੰਡੀਆ ਦੇ ਚੀਫ ਜਸਟਿਸ ਬਣਨ ਤੋਂ ਬਾਅਦ ਉਹ ਪਹਿਲੀ ਵਾਰੀ ਜਿਹੜਾ ਦਰਬਾਰ ਸਾਹਿਬ ਆ ਰਹੇ ਨੇ, ਪੰਜਾਬ ਵਾਸਤੇ ਬੜੀ ਵੱਡੀ ਗੱਲ ਆ।
ਜੀ ਜੀ
ਉਹ ਜੱਜਸ ਨਾਲ ਵੀ ਜਿਹੜਾ ਇੰਟਰੈਕਸ਼ਨ ਕਰਨਗੇ ਤੇ ਉਸ ਦੇ ਦੌਰਾਨ ਜਿਹੜਾ ਆ ਪੰਜਾਬ ਦੇ ਜਿਹੜੇ ਜੁਡੀਸ਼ਰੀ ਨਾਲ ਸੰਬੰਧਿਤ ਨੇ, ਹਾਈ ਕੋਰਟ ਦੇ ਜੱਜਸ ਹੋਣਗੇ ਔਰ ਉਹ ਬਕਾਇਦਾ ਤੌਰ ਤੇ ਇਹਦਾ ਵੀ ਜਾਇਜ਼ਾ ਲੈਣਗੇ।
ਜੀ
ਜੀ।
ਪੰਜਾਬ ਦੇ ਬਹੁਤ ਸਾਰੇ ਐਸੇ ਮੁੱਦੇ ਨੇ ਜਿਨ੍ਹਾਂ ਦੇ ਉੱਪਰ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਵੀ ਚੱਲਦੀ ਹੈ, ਜਾਂ ਬਹੁਤ ਸਾਰੇ ਐਸੇ ਮੁੱਦੇ ਨੇ ਜਿਹੜੇ ਆਉਣ ਵਾਲੇ ਸਮੇਂ 'ਚ ਸੁਪਰੀਮ ਕੋਰਟ ਜਾ ਸਕਦੇ ਨੇ, ਕਿ ਜਦੋਂ ਸੀਐਮ ਭਗਵੰਤ ਮਾਨ ਉਹਨਾਂ ਦੇ ਨਾਲ ਮੌਜੂਦ ਹੋਣਗੇ, ਕੁਝ ਆਪਸੀ ਤਾਲਮੇਲ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਜਾਏਗੀ, ਵੀ ਮਾਮਲਿਆਂ ਤੇ ਚਰਚਾ ਵੀ ਕੀਤੀ ਜਾ ਸਕਦੀ ਹੈ ਇਸ ਤੋਂ ਬਾਅਦ?
ਨਹੀਂ, ਇਸ ਤਰ੍ਹਾਂ ਦਾ ਪ੍ਰੋਟੋਕਾਲ ਕੋਈ ਨਹੀਂ ਆ, ਨਾ ਹੀ ਮੇਰਾ ਖਿਆਲ ਸੀਐਮ ਸਾਹਿਬ ਅਜਿਹੀ ਕੋਈ ਗੱਲ ਕਰ ਸਕਦੇ ਨੇ, ਨਾ ਹੀ ਚੀਫ ਜਸਟਿਸ ਇਸ ਮੁੱਦੇ ਤੇ ਗੱਲ ਕਰਨਗੇ।
ਜੀ
ਉਹ ਸਿਰਫ ਜਿਹੜੀਆਂ ਆਮ ਜਿਹੜੀਆਂ ਪੰਜਾਬ ਬਾਰੇ ਗੱਲ ਕਰ ਸਕਦੇ ਨੇ, ਪੰਜਾਬ ਦੇ ਸੱਭਿਆਚਾਰ ਬਾਰੇ ਗੱਲ ਕਰ ਸਕਦੇ ਨੇ, ਦਰਬਾਰ ਸਾਹਿਬ ਬਾਰੇ ਗੱਲ ਕਰ ਸਕਦੇ।
ਜੀ ਜੀ ਜੀ
ਕਿਸੇ ਵੀ ਸੁਪਰੀਮ ਕੋਰਟ ਵਿੱਚ ਚੱਲਦੇ ਕੇਸ ਬਾਰੇ ਕੋਈ ਡਿਸਕਸ ਨਹੀਂ ਕਰਨਗੇ। ਜੇ ਕੋਈ ਡਿਸਕਸ ਕਰਨਾ ਵੀ ਚਾਹੇ ਤੇ ਉਹ ਜਵਾਬ ਦੇ ਦੇਣਗੇ ਕਿ ਇਹ ਕਿਉਂਕਿ ਕੋਰਟ ਦਾ ਮਾਮਲਾ ਆ, ਇਹ ਕੋਰਟ ਦੇ ਵਿੱਚ ਹੀ ਸੁਣਵਾਇਆ ਜਾਏਗਾ।
ਹੂੰ ਹੂੰ ਜੀ ਜੀ
ਉਹ ਇੱਕ ਆਮ, ਬੇਸ਼ੱਕ ਉਹ ਜਿਹੜਾ ਕੀ ਕਹਿੰਦੇ ਆ ਚੀਫ ਜਸਟਿਸ ਨੇ, ਲੇਕਿਨ ਜਦੋਂ ਦਰਬਾਰ ਸਾਹਿਬ ਆਉਣਗੇ ਤਾਂ ਉਦੋਂ ਉਹ ਸਾਰਾ ਕੁਝ ਭੁੱਲ ਕੇ ਜਿਹੜਾ ਸ਼ਰਧਾਲੂ ਦੇ ਤੌਰ ਤੇ ਆ ਰਹੇ ਨੇ।
ਸ਼ਰਧਾਲੂ ਦੇ ਤੌਰ ਤੇ ਆ ਰਹੇ ਨੇ। ਬਿਲਕੁਲ।
ਪ੍ਰੋਟੋਕਾਲ ਮੁਤਾਬਕ ਕੋਈ ਵੀ ਜੱਜ ਜਿਹੜਾ ਆ, ਚਾਹੇ ਇਹ ਤਾਂ ਚਲੋ ਚੀਫ ਜਸਟਿਸ ਨੇ, ਚਾਹੇ Punjab and Haryana high court ਦਾ ਵੀ ਕੋਈ ਜੱਜ ਆਉਂਦਾ ਆ ਤੇ ਉਹ ਇਸ ਤਰ੍ਹਾਂ ਦਾ ਕੋਈ ਵੀ ਗੱਲ ਨਹੀਂ ਕਰਦੇ ਹੈ। ਉਹ ਆਪਣੇ ਆਪ ਨੂੰ ਬਹੁਤ ਸੀਮਤ ਜਿਹੜਾ ਆ ਇਹਨਾਂ।
ਹੂੰ
ਇੱਕ ਇੱਕ ਗੱਲ ਹੋਰ ਜਿਹੜੀ ਆ ਸਾਰੇ ਜਿਹੜੇ ਦਰਸ਼ਕਾਂ ਨੂੰ ਪਤਾ ਹੋਣੀ ਚਾਹੀਦੀ ਹੈ ਕਿ ਜੱਜਸ
ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਨਵੀਨ ਕੁਮਾਰ। ਅੱਜ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਨਤਮਸਤਕ ਹੋਣ ਦੇ ਲਈ ਸੁਪਰੀਮ ਕੋਰਟ ਦੇ ਚੀਫ ਜਸਟਿਸ D Y Chandrachud ਪਹੁੰਚ ਰਹੇ ਨੇ ਔਰ ਉਸ ਮੌਕੇ ਤੇ ਉਹਨਾਂ ਦੇ ਨਾਲ ਸੀਐਮ ਭਗਵੰਤ ਮਾਨ ਵੀ ਮੌਜੂਦ ਰਹਿਣਗੇ। ਅੱਜ ਸ਼ਾਮ ਚਾਰ ਵਜੇ ਦਾ ਇਹ ਪ੍ਰੋਗਰਾਮ ਹੈ ਔਰ ਦੱਸ ਦਈਏ ਕਿ dy chandrachud ਇਸ ਸਮੇਂ ਚੰਡੀਗੜ੍ਹ ਦੇ ਵਿੱਚ ਮੌਜੂਦ ਨੇ, ਜਿੱਥੇ
ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਸੜਕ ਸੁਰੱਖਿਆ ਫੋਰਸ ਨੇ ਹੁਣ ਤੱਕ ਕਈ ਕੀਮਤੀ ਜਾਨਾਂ ਬਚਾਈਆਂ। ਇਸ ਫੋਰਸ ਨੇ ਸਿਰਫ ਛੇ ਮਿੰਟ ਉਨੱਤੀ ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਜਿੱਥੇ ਰਿਕਾਰਡ ਕਾਇਮ ਕੀਤਾ ਹੈ, ਉੱਥੇ ਹੀ ਕਈ ਘਰਾਂ ਦੇ ਚਿਰਾਗ ਬੁਝਣ ਤੋਂ ਵੀ ਬਚਾਏ ਨੇ। ਅਤਿ ਆਧੁਨਿਕ ਯੰਤਰਾਂ ਦੇ ਨਾਲ ਲੈਸ ਇੱਕ ਸੌ ਚੁਤਾਲੀ ਅਤਿ ਆਧੁਨਿਕ ਵਾਹਨ ਪੰਜਾਬ ਭਰ ਦੇ ਨਾਜ਼ੁਕ ਰਸਤਿਆਂ ਤੇ ਚੌਵੀ ਘੰਟੇ ਮੌਜੂਦ ਰਹਿੰਦੇ ਨੇ। ਇਹਨਾਂ ਦੀ ਮੌਜੂਦਗੀ ਦੇ ਚਲਦਿਆਂ ਐਸਐਸਐਫ ਰੂਟਾਂ ਤੇ ਅਪਰਾਧ ਦਰ ਘਟੀ ਹੈ ਅਤੇ ਸੜਕ ਹਾਦਸਿਆਂ ਦੌਰਾਨ ਹੁੰਦੀਆਂ ਮੌਤਾਂ ਦੇ ਵਿੱਚ ਵੀ ਕਮੀ ਆਈ ਹੈ।
ਹੀਲਿਕਸ ਗੱਡੀ ਇੱਕ ਐਸੀ ਗੱਡੀ ਹੈ ਜਿਹਦੇ ਵਿੱਚ ਬਹੁਤ ਪਾਵਰ ਆ। ਮੋਰ ਓਵਰ ਸਾਨੂੰ ਇੱਕ ਡਾਲਾ ਵੀ ਮਿਲਿਆ ਪਿੱਛੇ, ਜਿਹਦੇ ਵਿੱਚ ਆਪਾਂ ਇੱਕ ਸਟ੍ਰੈਚਰ, ਕੋਨਸ ਵਗੈਰਾ ਰੱਖੀਆਂ ਤਾਂ ਕਿ ਜੋ ਕਿਤੇ ਐਕਸੀਡੈਂਟ ਹੋ ਜਾਵੇ, ਆਪਾਂ ਉਸ ਨੂੰ ਉੱਥੇ ਰੱਖ ਕੇ ਆਪਾਂ ਇੱਕ ਸੁਚਾਰੂ ਢੰਗ ਨਾਲ ਜਿਹੜਾ ਜਾਮ ਆ ਉਸ ਨੂੰ ਆਪਾਂ ਕਲੀਅਰ ਕਰਾ ਸਕਦੇ ਹਾਂ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣਨ ਜਾ ਰਿਹਾ ਹੈ ਜਿਸ ਸੂਬੇ ਕੋਲ ਸੜਕਾਂ ਤੇ ਐਕਸੀਡੈਂਟ ਤੇ ਸੜਕਾਂ ਤੇ ਕੋਈ ਹੋਰ ਕਿਸਮ ਦੇ ਕ੍ਰਾਈਮ ਨੂੰ ਰੋਕਣ ਵਾਸਤੇ ਅਲੱਗ ਫੋਰਸ ਬਣਾਈ ਜਾ ਰਹੀ ਹੈ। ਤੀਹ ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ।
ਸੈਂਤੀਵੀਂ ਕਨਵੈਨਸ਼ਨ ਚੱਲ ਰਹੀ ਹੈ ਪੀਜੀਆਈ ਦੀ ਔਰ ਉਸ ਤੋਂ ਬਾਅਦ ਉਹ ਪੰਜਾਬ ਆਉਣਗੇ, ਇੱਧਰ ਆਉਣਗੇ ਔਰ ਉਸ ਤੋਂ ਬਾਅਦ ਉਹ ਦਰਬਾਰ ਸਾਹਿਬ ਪਹੁੰਚਣਗੇ। ਸਾਡੇ ਸਹਿਯੋਗੀ ਸਾਡੇ ਨਾਲ ਪਰਵਿੰਦਰ ਪਰਵਿੰਦਰ ਬਰਿਆਣਾ ਜੁੜੇ ਹੋਏ ਨੇ। ਬਰਿਆਣਾ ਸਾਹਿਬ, ਚੀਫ ਜਸਟਿਸ ਬਣਨ ਤੋਂ ਪਹਿਲਾਂ ਤੋਂ ਬਾਅਦ ਪਹਿਲੀ ਵਾਰ dy chandrachud ਦਰਬਾਰ ਸਾਹਿਬ ਨਤਮਸਤਕ ਹੋਣ ਦੇ ਲਈ ਆ ਰਹੇ ਨੇ, ਇਹਦੇ ਬਾਰੇ ਹੋਰ ਕੀ ਅਪਡੇਟ ਹੈ?
ਦੇਖੋ, ਇਹ ਇੱਕ ਵੱਡੀ ਘਟਨਾ ਦੇ ਤੌਰ ਦੇ ਉੱਤੇ ਆਪਾਂ ਦੇਖ ਸਕਦੇ ਹਾਂ ਇਸ ਨੂੰ, ਕਿਉਂਕਿ ਇੱਕ ਤਾਂ ਉਹ ਸੁਪਰੀਮ ਕੋਰਟ ਦੇ ਚੀਫ ਜਸਟਿਸ D Y Chandrachud ਜਿਹੜੇ ਨੇ ਸੁਪਰੀਮ ਕੋਰਟ ਦੇ ਚੀਫ ਜਸਟਿਸ ਨੇ, ਔਰ ਦੂਸਰਾ ਇੱਕ ਉਹਨਾਂ ਦਾ ਆਪਣਾ ਰੁਤਬਾ ਆ ਇੱਕ ਜੱਜਸ ਦੇ ਤੌਰ ਦੇ ਉੱਤੇ ਵੀ, ਐਜ਼ ਏ ਚੀਫ ਜਸਟਿਸ ਉਹਨਾਂ ਨੂੰ ਉਹਨਾਂ ਦਾ ਜਿਹੜਾ ਕਾਰਜਕਾਲ ਆ ਉਹ ਬੜਾ ਵਧੀਆ ਮੰਨਿਆ ਜਾ ਰਿਹਾ ਕਿ ਬੜੇ ਅਹਿਮ ਫੈਸਲੇ ਔਰ ਬੜੇ ਨਿਧੜਕ ਹੋ ਕੇ ਉਹਨਾਂ ਨੇ ਫੈਸਲੇ ਲੈ ਰਹੇ ਨੇ। ਔਰ ਇਸ ਤਰ੍ਹਾਂ ਦੇ ਚੀਫ ਜਸਟਿਸ ਜਦੋਂ ਪੰਜਾਬ ਆਉਂਦੇ ਨੇ ਤੇ ਖਾਸ ਕਰਕੇ ਪੰਜਾਬੀਆਂ ਵਾਸਤੇ ਤੇ ਦਰਬਾਰ ਸਾਹਿਬ ਦੇ ਜਿਹੜੇ ਪ੍ਰਬੰਧਕ ਨੇ ਉਹਨਾਂ ਵਾਸਤੇ ਵੱਡੀ ਗੱਲ ਆ। ਉਹ ਚਾਰ ਵਜੇ ਜਿਹੜਾ ਆ ਉਹ ਇੱਥੇ ਮੱਥਾ ਟੇਕਣ ਆਉਣਗੇ। ਨਾਲ ਉਹਨਾਂ ਦੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿਹੜੇ ਆ ਉਹ ਨਾਲ ਹੋਣਗੇ। ਨਾਲ ਸ਼੍ਰੋਮਣੀ ਕਮੇਟੀ ਬਕਾਇਦਾ ਤੌਰ ਤੇ ਤਿਆਰੀਆਂ ਕਰ ਰਹੀ ਆ ਔਰ ਸ਼੍ਰੋਮਣੀ ਕਮੇਟੀ ਨੇ ਇਸ ਸੰਬੰਧੀ ਇੱਕ ਪ੍ਰੈਸ ਰਿਲੀਜ਼ ਵੀ ਜਾਰੀ ਕੀਤੀ ਆ ਔਰ ਉਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਜਿਹੜੇ ਉਹਨਾਂ ਦੇ ਨਾਲ All India Institute of Medical Sciences Jodhpur ਤੋਂ ਵੀ ਜਿਹੜੇ ਆ ਉਹ ਆ ਰਹੇ ਨੇ ਕੁਛ ਲੋਕ ਉਹਨਾਂ ਦੇ ਨਾਲ।
ਜੀ ਜੀ
ਤੇ ਉਸ ਤੋਂ ਬਾਅਦ ਦਰਬਾਰ ਸਾਹਿਬ ਉਹਨਾਂ ਲਈ ਜਿਹੜਾ ਆ ਵਿਸ਼ੇਸ਼ ਇੰਤਜ਼ਾਮ ਕੀਤੇ ਗਏ ਨੇ, ਜਿੱਥੇ ਉਹ ਆਪਣਾ ਸ਼ਰਧਾ ਦੇ ਤੌਰ ਦੇ ਉੱਤੇ ਉਹ ਮੱਥਾ ਟੇਕਣਗੇ ਔਰ ਸਾਰਾ ਤੇ ਦਰਗਾਹ ਦਰਬਾਰ ਸਾਹਿਬ ਦੀਆਂ ਪਰਿਕਰਮਾ ਕਰਨਗੇ ਤੇ ਨਾਲ ਸ਼੍ਰੋਮਣੀ ਕਮੇਟੀ ਦੇ ਸਾਰੇ ਜਿਹੜੇ ਪ੍ਰਬੰਧਕ ਨੇ ਉਹ ਨਾਲ ਹੋਣਗੇ। ਇਹ ਵੀ ਸੰਭਾਵਨਾ ਜਤਾਈ ਜਾ ਰਹੀ ਹੈ ਕਿ ਸ਼ਾਇਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਵੀ ਮੌਕੇ ਤੇ ਹੋਣਗੇ ਔਰ ਉਹਨਾਂ ਦੇ ਜਿਹੜਾ ਕਿ ਆਮ ਤੌਰ ਦੇ ਉੱਤੇ ਸਰੋਪਾ ਦਿੱਤਾ ਜਾਂਦਾ ਹੈ, ਸਰੋਪਾ ਦਿੱਤਾ ਜਾਏਗਾ।
ਜੀ।
ਉਸ ਤੋਂ ਬਾਅਦ ਉਹਨਾਂ ਨੂੰ ਜਿਹੜਾ ਆ ਦਰਬਾਰ ਸਾਹਿਬ ਦਾ ਇੱਕ ਮਾਡਲ ਭੇਂਟ ਕੀਤਾ ਜਾਏਗਾ।
ਜੀ ਜੀ
ਔਰ ਉਸ ਤੋਂ ਬਾਅਦ ਇਹ ਦੇਖਿਆ ਦੇਖਣ ਵਾਲੀ ਗੱਲ ਹੋਏਗੀ ਕਿ ਜਿਹੜੀ ਵਿਜ਼ਟਰ ਬੁੱਕ ਦੇ ਉੱਤੇ ਉਹ ਕੀ ਲਿਖ ਕੇ ਜਾਂਦੇ ਨੇ, ਕਿਉਂਕਿ ਉਹਨਾਂ ਦੀ ਸ਼ਰਧਾ ਜਿਹੜੀ ਆ ਦਰਬਾਰ ਸਾਹਿਬ ਦੇ ਵਿੱਚ ਪਹਿਲਾਂ ਵੀ ਬਹੁਤ ਸੀਗੀ ਔਰ ਉਸ ਤੋਂ ਇੰਡੀਆ ਦੇ ਚੀਫ ਜਸਟਿਸ ਬਣਨ ਤੋਂ ਬਾਅਦ ਉਹ ਪਹਿਲੀ ਵਾਰੀ ਜਿਹੜਾ ਦਰਬਾਰ ਸਾਹਿਬ ਆ ਰਹੇ ਨੇ, ਪੰਜਾਬ ਵਾਸਤੇ ਬੜੀ ਵੱਡੀ ਗੱਲ ਆ।
ਜੀ ਜੀ
ਉਹ ਜੱਜਸ ਨਾਲ ਵੀ ਜਿਹੜਾ ਇੰਟਰੈਕਸ਼ਨ ਕਰਨਗੇ ਤੇ ਉਸ ਦੇ ਦੌਰਾਨ ਜਿਹੜਾ ਆ ਪੰਜਾਬ ਦੇ ਜਿਹੜੇ ਜੁਡੀਸ਼ਰੀ ਨਾਲ ਸੰਬੰਧਿਤ ਨੇ, ਹਾਈ ਕੋਰਟ ਦੇ ਜੱਜਸ ਹੋਣਗੇ ਔਰ ਉਹ ਬਕਾਇਦਾ ਤੌਰ ਤੇ ਇਹਦਾ ਵੀ ਜਾਇਜ਼ਾ ਲੈਣਗੇ।
ਜੀ
ਜੀ
ਪੰਜਾਬ ਦੇ ਬਹੁਤ ਸਾਰੇ ਐਸੇ ਮੁੱਦੇ ਨੇ ਜਿਨ੍ਹਾਂ ਦੇ ਉੱਪਰ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਵੀ ਚੱਲਦੀ ਹੈ, ਜਾਂ ਬਹੁਤ ਸਾਰੇ ਐਸੇ ਮੁੱਦੇ ਨੇ ਜਿਹੜੇ ਆਉਣ ਵਾਲੇ ਸਮੇਂ 'ਚ ਸੁਪਰੀਮ ਕੋਰਟ ਜਾ ਸਕਦੇ ਨੇ, ਕਿ ਜਦੋਂ ਸੀਐਮ ਭਗਵੰਤ ਮਾਨ ਉਹਨਾਂ ਦੇ ਨਾਲ ਮੌਜੂਦ ਹੋਣਗੇ, ਕੁਝ ਆਪਸੀ ਤਾਲਮੇਲ ਬਣਾਉਣ ਦੀ ਵੀ ਕੋਸ਼ਿਸ਼ ਕੀਤੀ ਜਾਏਗੀ ਵੀ ਮਾਮਲਿਆਂ ਤੇ ਚਰਚਾ ਵੀ ਕੀਤੀ ਜਾ ਸਕਦੀ ਹੈ ਇਸ ਤੋਂ ਬਾਅਦ?
ਨਹੀਂ, ਇਸ ਤਰ੍ਹਾਂ ਦਾ ਪ੍ਰੋਟੋਕਾਲ ਕੋਈ ਨਹੀਂ ਹੈ, ਨਾ ਹੀ ਮੇਰਾ ਖਿਆਲ ਸੀਐਮ ਸਾਹਿਬ ਅਜਿਹੀ ਕੋਈ ਗੱਲ ਕਰ ਸਕਦੇ ਨੇ, ਨਾ ਹੀ ਚੀਫ ਜਸਟਿਸ ਇਸ ਮੁੱਦੇ ਤੇ ਗੱਲ ਕਰਨਗੇ।
ਜੀ
ਉਹ ਸਿਰਫ ਜਿਹੜੀਆਂ ਆਮ ਜਿਹੜੀਆਂ ਪੰਜਾਬ ਬਾਰੇ ਗੱਲ ਕਰ ਸਕਦੇ ਨੇ, ਪੰਜਾਬ ਦੇ ਸੱਭਿਆਚਾਰ ਬਾਰੇ ਗੱਲ ਕਰ ਸਕਦੇ ਨੇ, ਦਰਬਾਰ ਸਾਹਿਬ ਬਾਰੇ ਗੱਲ ਕਰ ਸਕਦੇ।
ਜੀ ਜੀ ਜੀ
ਕਿਸੇ ਵੀ ਸੁਪਰੀਮ ਕੋਰਟ ਵਿੱਚ ਚੱਲਦੇ ਕੇਸ ਬਾਰੇ ਕੋਈ ਡਿਸਕਸ ਨਹੀਂ ਕਰਨਗੇ। ਜੇ ਕੋਈ ਡਿਸਕਸ ਕਰਨਾ ਵੀ ਚਾਹੇ ਤੇ ਉਹ ਜਵਾਬ ਦੇ ਦੇਣਗੇ ਕਿ ਇਹ ਕਿਉਂਕਿ ਕੋਰਟ ਦਾ ਮਾਮਲਾ ਆ, ਇਹ ਕੋਰਟ ਦੇ ਵਿੱਚ ਹੀ ਸੁਣਵਾਇਆ ਜਾਏਗਾ।
ਹੂੰ ਹੂੰ ਜੀ ਜੀ
ਉਹ ਇੱਕ ਆਮ, ਬੇਸ਼ੱਕ ਉਹ ਜਿਹੜਾ ਕੀ ਕਹਿੰਦੇ ਆ ਚੀਫ ਜਸਟਿਸ ਨੇ, ਲੇਕਿਨ ਜਦੋਂ ਦਰਬਾਰ ਸਾਹਿਬ ਆਉਣਗੇ ਤਾਂ ਉਦੋਂ ਉਹ ਸਾਰਾ ਕੁਝ ਭੁੱਲ ਕੇ ਜਿਹੜਾ ਸ਼ਰਧਾਲੂ ਦੇ ਤੌਰ ਤੇ ਆ ਰਹੇ ਨੇ।
ਸ਼ਰਧਾਲੂ ਦੇ ਤੌਰ ਤੇ ਆ ਰਹੇ ਨੇ। ਬਿਲਕੁਲ।
ਪ੍ਰੋਟੋਕਾਲ ਮੁਤਾਬਕ ਕੋਈ ਵੀ ਜੱਜ ਜਿਹੜਾ ਆ, ਚਾਹੇ ਇਹ ਤਾਂ ਚਲੋ ਚੀਫ ਜਸਟਿਸ ਨੇ, ਚਾਹੇ Punjab and Haryana high court ਦਾ ਵੀ ਕੋਈ ਜੱਜ ਆਉਂਦਾ ਆ ਤੇ ਉਹ ਇਸ ਤਰ੍ਹਾਂ ਦਾ ਕੋਈ ਵੀ ਗੱਲ ਨਹੀਂ ਕਰਦੇ ਹੈ। ਉਹ ਆਪਣੇ ਆਪ ਨੂੰ ਬਹੁਤ ਸੀਮਤ ਜਿਹੜਾ ਆ। ਇਹਨਾਂ ਇੱਕ ਇੱਕ ਗੱਲ ਹੋਰ ਜਿਹੜੀ ਆ ਸਾਰੇ ਜਿਹੜੇ ਦਰਸ਼ਕਾਂ ਨੂੰ ਪਤਾ ਹੋਣੀ ਚਾਹੀਦੀ ਹੈ ਕਿ ਜੱਜਸ ਵਾਸਤੇ ਇੱਕ ਪ੍ਰੋਟੋਕਾਲ ਹੁੰਦਾ ਵੀ ਉਹਨਾਂ ਨੇ ਕਿਸ ਦਾਇਰੇ ਦੇ ਵਿੱਚ ਰਹਿਣਾ, ਕਿਹਨਾਂ ਨੂੰ ਮਿਲਣਾ, ਇਹ ਸਾਰਾ ਕੁਝ ਪਹਿਲਾਂ ਨਿਸ਼ਚਿਤ ਹੁੰਦਾ ਆ।
ਹੂੰ ਜੀ ਜੀ
ਹਰ ਕੋਈ ਬੰਦਾ ਜਿਹੜਾ ਆ ਉਹ ਚਾਹੁੰਦੇ ਹੋਏ ਵੀ ਕਿਸੇ ਦਾ ਵਾ ਆਪਣਾ ਹੱਥ ਨਹੀਂ ਵਧਾ ਸਕਦੇ। ਸੋ ਇਹ ਉਹਨਾਂ ਨੂੰ ਆਪਣੇ ਪ੍ਰੋਟੋਕਾਲ ਦੇ ਵਿੱਚ ਹੀ ਰਹਿਣਾ ਪਏਗਾ ਤੇ ਨਾ ਹੀ ਕਿਸੇ ਕੇਸ ਬਾਰੇ ਉਹ ਗੱਲ ਕਰ ਸਕਦੇ ਆ, ਨਾ ਹੀ ਕੀਤੀ ਜਾਏਗੀ। ਜੀ।
ਜੀ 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 ਤਮਾਮ ਜਾਣਕਾਰੀ ਲਈ ਧੰਨਵਾਦ। ਸੋ ਸਾਡੇ ਸਹਿਯੋਗੀ ਪਰਮਿੰਦਰ ਬਰਿਆਣਾ ਸਾਡੇ ਨਾਲ ਜੁੜੇ ਸੀ, ਜਿਨ੍ਹਾਂ ਨੇ ਦੱਸਿਆ ਕਿ ਚਾਰ ਵਜੇ ਦਾ ਅੱਜ ਇਹ ਪ੍ਰੋਗਰਾਮ ਹੈ, ਜਿੱਥੇ ਕਿ ਨਤਮਸਤਕ ਹੋਣ ਦੇ ਲਈ ਸੁਪਰੀਮ ਕੋਰਟ ਆਫ ਇੰਡੀਆ ਦੇ chief justice D Y Chandrachud ਪਹੁੰਚ ਰਹੇ ਨੇ। ਉਹਨਾਂ ਦੇ ਨਾਲ ਸੀਐਮ ਭਗਵੰਤ ਮਾਨ ਵੀ ਵਿਸ਼ੇਸ਼ ਰੂਪ ਦੇ ਵਿੱਚ।